ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ, ਰਾਧੇ ਰਾਧੇ। ਅੱਜ ਅਸੀਂ Special offer ਆਪਣੀਆਂ ਭੈਣਾਂ ਲਈ ਲੈ ਕੇ ਆਏ ਹਾਂ ਤੇ ਤੁਹਾਡੇ ਲਈ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਤੇ ਜਿਹੜੀ ਮੇਰੀ ਭੈਣ ਤਿੰਨ ਸੂਟ ਲਏਗੀ, ਉਹਨੂੰ ਅਸੀਂ Special offer ਦੇਵਾਂਗੇ। ਇੱਕ ਸਾਡੀ ਵੱਲੋਂ ਕਾਟਨ ਦਾ ਸੂਟ ਫ੍ਰੀ ਦਿੱਤਾ ਜਾਏਗਾ। ਆਲ ਓਵਰ ਵੀ ਹੋ ਸਕਦਾ ਹੈ ਤੇ ਮੈਚਿੰਗ ਵੀ ਹੋ ਸਕਦਾ ਹੈ। ਤੇ ਬਹੁਤ ਵਧੀਆ ਅੱਜ ਤੁਹਾਨੂੰ ਅਸੀਂ ਪਾਰਟੀ ਵੀਅਰ, ਇਹ ਥੱਲੇ ਇੱਧਰ ਦੱਸੋ, ਇਹ ਸੂਟ ਦਿਖਾਵਾਂਗੇ। ਇਹ ਸਾਰੇ ਸੂਟ ਦਿਖਾਏ ਜਾਣਗੇ। ਸ਼ਿਪਿੰਗ ਚਾਰਜਿੰਗ ਤੁਹਾਡਾ ਲੱਗੇਗਾ। ਤੇ ਅੱਜ ਅਸੀਂ ਆਹ ਪਹਿਲਾ ਸੂਟ ਹੈ, ਇਹ ਪਾਰਟੀ ਵੇਅਰ ਸੂਟ। ਇਹ ਗਲੇ ਤੋਂ ਦੇਖੋ ਕਿੰਨਾ ਹੈਵੀ ਵਰਕ ਹੈ। ਆਪਾਂ ਜ਼ਿਆਦਾ ਸੂਟ ਨੂੰ ਨਹੀਂ ਖੋਲਾਂਗੇ। ਤੇ ਆਹ ਚੁੰਨੀ ਜਿਸ ਭੈਣ ਨੇ ਲੈਣਾ ਹੋਏਗਾ, ਉਹਨੂੰ ਅਸੀਂ ਪੂਰੀ ਪਿਕ ਭੇਜ ਦਾਂਗੇ। ਤੇ ਇਹ ਫੋਟੋ ਵਾਲਾ ਪੀਸ ਹੈ। ਇਹਦੀ ਬਾਜੂ ਤੇ ਵੀ ਪੂਰਾ ਵਰਕ ਹੈ ਤੇ ਪੱਲੇ ਤੋਂ ਵੀ ਹੈ। ਤੇ ਆਹ ਸੇਮ ਲੁੱਕ ਆਏਗੀ ਫੋਟੋ ਵਾਲੀ ਤੇ ਬਹੁਤ ਹੀ ਵਧੀਆ। ਅਗਰ ਮੇਰੀ ਕਿਸੇ ਭੈਣ ਨੇ ਲੈਣਾ ਹੈ ਤਾਂ ਉਹ ਸਕਰੀਨਸ਼ਾਟ ਲੈ ਸਕਦਾ ਹੈ। ਸਕਰੀਨਸ਼ਾਟ ਲੈ ਕੇ WhatsApp number ਤੋਂ ਤੁਸੀਂ ਸੈਂਡ ਕਰ ਸਕਦੇ ਆ ਸਾਨੂੰ। ਤੇ ਸਾਰੇ ਪਾਰਟੀ ਵੇਅਰ ਸੂਟ ਹੋ, ਤਿੰਨ ਸੂਟ ਤੁਹਾਨੂੰ ਜ਼ਰੂਰੀ ਲੈਣੇ ਹੋਣਗੇ ਤੇ ਉਹਦੇ ਨਾਲ ਹੀ ਤੁਹਾਨੂੰ ਗਿਫਟ ਮਿਲੇਗਾ। ਇੱਕ ਸੂਟ ਕੋਈ ਲੈਂਦਾ ਹੈ ਤਾਂ ਉਹਦੇ ਨਾਲ ਗਿਫਟ ਤੁਹਾਨੂੰ ਇਹ ਮੁਫਤ ਸੂਟ ਨਹੀਂ ਮਿਲੇਗਾ। ਤਿੰਨ ਤਿੰਨ ਸੂਟਾਂ ਦੇ ਨਾਲ ਹੀ ਇੱਕ ਸੂਟ ਤੁਹਾਨੂੰ ਫ੍ਰੀ ਮਿਲੇਗਾ। ਸਾਰੇ ਸੂਟ ਦੋ ਹਜ਼ਾਰ ਤੋਂ ਨੀਚੇ ਹੀ ਹਨ, ਪ੍ਰਾਈਜ਼ ਬਹੁਤ ਹੀ ਘੱਟ ਹੈ ਤੇ ਸੂਟ ਬਹੁਤ ਵਧੀਆ ਹਨ। ਇਹ ਅਗਲਾ ਸੂਟ ਸਾਡਾ ਹੋਏਗਾ। ਬਹੁਤ ਹੀ ਪਿਆਰਾ ਸੂਟ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਲੁੱਕ ਹੈ ਇਹਦੀ ਸੂਟ ਦੀ। ਤੇ ਚੁੰਨੀ ਵੀ ਇਹਦੇ ਨਾਲ ਹੈਵੀ ਹੈ। ਤੇ ਆਪਾਂ ਜ਼ਿਆਦਾ ਨਹੀਂ ਖੋਲਾਂਗੇ ਅੱਜ ਸੂਟ, ਪਰ ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਾਂ ਪਿਕ ਜ਼ਰੂਰ WhatsApp ਤੋਂ ਭੇਜਾਂਗੇ। WhatsApp number ਤੋਂ ਸਾਤੋਂ ਮੰਗਾ ਸਕਦਾ ਹੈ ਤੇ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੈ। ਤੇ ਬਹੁਤ ਹੀ ਵਧੀਆ ਹੈ। ਤੇ ਦੇਖੋ ਕਢਾਈ ਵੀ ਦੇਖੋ ਕਿੰਨੀ ਵਧੀਆ ਇਹਦੀ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਤੇ ਬਾਜੂ ਤੋਂ ਵੀ ਫੁੱਲ ਕਢਾਈ ਹੋਏਗੀ। ਤੇ ਪਾਰਟੀ ਵੇਅਰ ਸੂਟ ਹੈ, ਹੈਵੀ ਚੁੰਨੀ ਹੈ ਨਾਲ। ਇਹਦਾ ਪ੍ਰਾਈਜ਼ ਪੰਦਰਾਂ ਸੌ ਰੁਪਈਆ ਹੋਏਗਾ। ਇਹ ਦੇਖੋ ਕਿੰਨਾ ਵਧੀਆ ਪਾਰਟੀ ਵੇਅਰ ਸੂਟ ਹੈ ਤੇ ਇਹ ਤੋਂ ਹੈਂਡ ਵਰਕ ਵੀ ਹੈ ਤੇ ਕਢਾਈ ਵੀ ਪੂਰੀ ਕੀਤੀ ਹੋਈ ਹੈ, ਕੱਟ ਦਾਣੇ ਦਾ ਵੀ ਕੰਮ ਹੈ ਤੇ ਬਹੁਤ ਹੀ ਪਿਆਰਾ। ਇਹਦੀ ਸਲਵਾਰ ਤੋਂ ਵੀ ਫੁੱਲ ਵਰਕ ਹੋਏਗਾ, ਬਾਜੂ ਤੋਂ ਵੀ ਫੁੱਲ ਵਰਕ ਹੋਏਗਾ ਤੇ ਮਜੈਂਟਾ ਕਲਰ ਦਾ ਇਹ ਸੂਟ ਹੈ। ਬਹੁਤ ਹੀ ਪਿਆਰਾ ਸੂਟ ਹੈ ਤੇ ਚੁੰਨੀ ਤੇ ਵੀ ਵਰਕ ਹੈ ਤੇ ਬਹੁਤ ਪਿਆਰਾ ਸੂਟ ਹੈ। ਇਹ ਤੋਂ ਪਹਿਲੇ ਜਿਹੜਾ ਸੂਟ ਆਪਾਂ ਦਿਖਾਇਆ ਹੈ, ਉਹਦਾ ਪ੍ਰਾਈਜ਼ ਪੰਦਰਾਂ ਸੌ ਸੀ ਤੇ ਇਹਦਾ ਪ੍ਰਾਈਜ਼ ਹੈ ਤੇਰਾਂ ਸੌ ਪੰਜਾਹ ਰੁਪਏ।
ਇਹ ਅਗਲਾ ਸੂਟ ਹੈ ਸਾਡਾ। ਇਹ ਦੇਖੋ ਕਿੰਨਾ ਵਧੀਆ ਇਹਤੇ ਵਰਕ ਕੀਤਾ ਹੋਇਆ ਹੈ ਤੇ ਪੱਲੇ ਤੋਂ ਵੀ ਵਰਕ ਹੈ ਤੇ ਇਹਦੇ ਚੁੰਨੀ ਤੋਂ ਵੀ ਵਰਕ ਹੈ। ਆ ਦੇਖੋ, ਕੱਟ ਦਾ ਵੀ ਕੰਮ ਕੀਤਾ ਹੋਇਆ ਹੈ ਤੇ ਫਲਾਵਰ ਵੀ ਉੱਪਰ ਪੈਚ ਵੀ ਹੈ। ਦੇਖੋ, ਬਹੁਤ ਵਧੀਆ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਪ੍ਰਾਈਜ਼ ਹੋਏਗਾ ਤੇਰਾਂ ਸੌ ਪੰਜਾਹ ਰੁਪਏ। ਇਹ ਅਗਲਾ ਸੂਟ ਸਾਡਾ ਮਹਿੰਦੀ ਕਲਰ ਹੈ। ਤੁਸੀਂ ਮਹਿੰਦੀ ਫੰਕਸ਼ਨ ਤੋਂ ਪਾ ਵੀ ਸਕਦੇ ਹੈ, ਤੁਸੀਂ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੈ। ਇਹਦੇ ਪੱਲੇ ਤੇ ਦੇਖੋ ਡਬਲ ਵਰਕ ਹੈ, ਡਬਲ ਕੀਤਾ ਹੋਇਆ, ਸਿੱਪੀ ਦਾ ਵੀ ਕੰਮ ਹੈ। ਆ ਡਬਲ ਕਢਾਈ ਕੀਤੀ ਹੋਈ ਹੈ ਤੇ ਬਹੁਤ ਹੀ ਪਿਆਰਾ ਹੈ ਸੂਟ। ਉੱਤੇ ਵੀ ਕਢਾਈ ਕੀਤੀ ਹੋਈ ਹੈ, ਬਹੁਤ ਹੀ ਵਧੀਆ ਲੁੱਕ ਹੈ ਇਹਦੀ। ਤੇ ਇਹਦੇ ਨਾਲ ਚੁੰਨੀ ਵੀ ਦੇਖੋ, ਕੱਟ ਵਰਕ ਦੀ ਚੁੰਨੀ ਤੇ ਕਢਾਈ ਵੀ ਦੇਖੋ ਕਿੰਨੀ ਹੈਵੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਦੁਪੱਟਾ, ਚੁੰਨੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਚੁੰਨੀ ਤੋਂ ਵੀ ਵਰਕ ਪੂਰਾ ਕੀਤਾ ਹੋਇਆ ਹੈ। ਤੇ ਇਹ ਸੂਟ ਦਾ ਪ੍ਰਾਈਜ਼ ਬਾਰਾਂ ਸੌ ਰੁਪਈਆ ਹੋਏਗਾ ਤੇ ਸ਼ਿਪਿੰਗ ਤੁਹਾਡੀ ਲੱਗੇਗੀ। ਜਿਹੜੇ ਤੁਸੀਂ ਲੈਣੇ ਤਿੰਨ ਪੀਸ, ਸ਼ਿਪਿੰਗ ਤੁਹਾਡੀ ਹੋਏਗੀ। ਸਾਡੀ ਵੱਲੋਂ ਇੱਕ ਸੂਟ ਫ੍ਰੀ ਹੋਏਗਾ। ਇਹ ਕਾਟਨ 'ਚ ਹੋਏਗਾ, ਇਹਦੇ ਸਾਈਡਾਂ ਤੋਂ ਕਢਾਈ ਵੀ ਹੈ ਤੇ ਪੇਂਟ ਦਾ ਕੰਮ ਵੀ ਹੈਗਾ ਤੇ ਬਹੁਤ ਹੀ ਪਿਆਰਾ ਮੈਚਿੰਗ ਸੂਟ ਹੈ ਇਹ। ਤੇ ਨਾਲ ਇਹਦੇ ਹਾਫ ਪਿਓਰ ਦੀ ਚੁੰਨੀ ਵੀ ਹੈ ਤੇ ਇਹ ਵੀ ਬਹੁਤ ਵਧੀਆ ਸੂਟ ਹੈ, ਬਹੁਤ ਹੀ ਪਿਆਰਾ। ਇਹ ਵੀ ਗਿਆਰਾਂ ਸੌ ਪੰਜਾਹ ਰੁਪਏ 'ਚ ਤੁਹਾਨੂੰ ਮਿਲੇਗਾ ਤੇ ਇਹਨਾਂ ਦੇ ਪ੍ਰਾਈਜ਼ ਵੀ ਬਹੁਤ ਜ਼ਿਆਦਾ ਘੱਟ ਹੈ ਤੇ ਨਾਲ ਤੁਹਾਨੂੰ ਫ੍ਰੀ ਸੂਟ ਵੀ ਮਿਲ ਰਿਹਾ, ਤਿੰਨ ਸੂਟਾਂ ਦੇ ਨਾਲ ਇੱਕ ਸੂਟ ਫ੍ਰੀ ਮਿਲ ਰਿਹਾ ਹੈ। ਇਹ ਦੇਖੋ ਕਿੰਨਾ ਪਿਆਰਾ ਪੀਸ ਹੈ, ਬਹੁਤ ਹੀ ਪਿਆਰਾ ਸੂਟ ਹੈ ਇਹ ਤੇ ਇਹਦੇ ਨਾਲ ਹਾਫ ਪਿਓਰ ਦੀ ਚੁੰਨੀ ਹੈ ਤੇ ਇਹਦਾ ਪ੍ਰਾਈਜ਼ ਸਿਰਫ ਸਾਢੇ ਸੱਤ ਸੌ ਰੁਪਈਆ ਹੈ। ਤੇ ਤੁਸੀਂ ਇਹ ਵੀ ਤਿੰਨ ਸੂਟ ਤਿੰਨਾਂ ਸੂਟਾਂ ਦੇ ਵਿੱਚ ਗਿਣਿਆ ਜਾਏਗਾ ਅਗਰ ਤੁਸੀਂ ਇਹ ਤਿੰਨ ਸੂਟ ਲੈਂਦੇ ਆ। ਤੇ ਬਹੁਤ ਹੀ ਵਧੀਆ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਸਾਨੂੰ ਭੇਜ ਸਕਦੇ ਹੈ। ਜੇ ਪੂਰੀ ਖੋਲ ਕੇ ਸੂਟ ਦੀ ਪਿੱਕ ਲੈਣੀ ਹੈ ਤਾਂ ਤੁਸੀਂ ਉਹ ਵੀ ਮੰਗਵਾ ਸਕਦੇ ਹੋ, ਉਹ ਵੀ ਭੇਜਾਂਗੇ ਅਸੀਂ। ਇਹ ਅਗਲਾ ਪੀਸ ਹੈ ਸਾਡਾ ਤੇ ਦੇਖੋ ਕਢਾਈ ਇਹਦੇ ਕਿੰਨੀ ਵਧੀਆ ਤੇ ਕਲਰ ਵੀ ਦੇਖੋ ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ ਤੇ ਵਰਕ ਵੀ ਇਹਦੇ ਫੁੱਲ ਕੀਤਾ ਹੋਇਆ ਹੈ, ਪੱਲੇ ਤੋਂ ਵੀ ਹੈ ਤੇ ਇਹਦੇ ਦੁਪੱਟੇ ਤੋਂ ਵੀ ਵਰਕ ਕੀਤਾ ਹੋਇਆ ਹੈ ਤੇ ਬਹੁਤ ਵਧੀਆ ਸੂਟ ਹੈ। ਇਹ ਸਿਰਫ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲੇਗਾ। ਇਹ ਅਗਲਾ ਪੀਸ ਸਾਡਾ ਬਹੁਤ ਹੀ ਹੈਵੀ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹਦੀ ਲੁੱਕ ਵੀ ਬਹੁਤ ਵਧੀਆ ਹੈ ਤੇ ਇਹਦੀ ਚੁੰਨੀ ਵੀ ਬਹੁਤ ਜ਼ਿਆਦਾ ਪਿਆ ਭਾਰੀ ਹੈ। ਇਹ ਦੇਖੋ ਕਿੰਨੀ ਵਧੀਆ ਇਹਦੀ ਕਢਾਈ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਹੈ। ਚਾਰੇ ਖੂੰਜੇ ਕਢਾਈ ਹੈ ਇਹਦੇ, ਦੇਖੋ ਕਿੰਨੀ ਵਧੀਆ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਸੂਟ ਹੈ ਇਹ। ਇਹਦੇ ਵਿੱਚ ਵੀ ਵਰਕ ਕੀਤਾ ਹੋਇਆ ਹੈ। ਆਹ ਦੇਖੋ ਵਿੱਚ ਵੀ ਸਾਰੇ ਇਸ ਤਰ੍ਹਾਂ ਫੁੱਲ ਹੈਗੇ ਸਾਰੇ ਪੂਰੀ ਚੁੰਨੀ ਦੇ ਵਿੱਚ। ਬਹੁਤ ਪਿਆਰਾ ਤੇ ਸੂਟ ਵੀ ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਪਿਆਰੀ ਲੁੱਕ ਹੈ ਇਹਦੀ ਸੂਟ ਦੀ। ਤੇ ਇਹਦਾ ਪ੍ਰਾਈਜ਼ ਹੈਗਾ ਸੋਲਾਂ ਸੌ ਪੰਜਾਹ ਰੁਪਏ। ਅਗਰ ਮੇਰੀ ਕਿਸੇ ਭੈਣ ਨੇ ਲੈਣਾ ਹੈ ਤਾਂ ਸਕਰੀਨਸ਼ਾਟ ਨਾਲ ਦੀ ਨਾਲ ਲੈ ਕੇ ਸਾਨੂੰ WhatsApp number ਤੋਂ ਭੇਜ ਸਕਦੇ ਹੈ ਤੇ ਇੱਕ ਸੂਟ ਤੁਹਾਨੂੰ ਫ੍ਰੀ ਨਾਲ ਮਿਲੇਗਾ ਹੀ।
ਇਹ ਅਗਲਾ ਪੀਸ ਸਾਡਾ, ਇਹ ਵੀ ਬਹੁਤ ਹੀ ਪਿਆਰਾ ਸੂਟ ਹੈ ਤੇ ਇਹਦੇ ਨਾਲ ਵੀ ਚੁੰਨੀ ਤੋਂ ਵਰਕ ਹੈ। ਇਹ ਕੁਆਲਿਟੀ ਬਹੁਤ ਵਧੀਆ ਹੈ ਤੇ ਇਹ ਨਹੀਂ ਹੈ ਕਿ ਅਸੀਂ ਇੱਕ ਸੂਟ ਫ੍ਰੀ ਦੇ ਰਹੇ ਹਾਂ ਤਾਂ ਕੁਆਲਿਟੀ ਮਾੜੀ ਹੈ, ਤੇ ਕੁਆਲਿਟੀ ਬਹੁਤ ਵਧੀਆ ਇਹਨਾਂ ਸੂਟਾਂ ਦੀ ਤੇ ਰੇਂਜ ਵੀ ਬਹੁਤ ਘੱਟ ਦੇ ਰਹੇ ਹਾਂ ਤੇ ਇਹਨਾਂ ਦੀ ਲੈਂਥ ਤੇ ਖੁੱਲ੍ਹਾ ਡੁੱਲਾ ਹੈਵੀ ਤੇ ਹੈਵੀ ਲੇਡੀ ਦਾ ਵੀ ਸੂਟ ਬਣ ਜਾਊਗਾ ਤੇ ਬਹੁਤ ਹੀ ਵਧੀਆ ਤੇ ਅਸੀਂ ਦੇ ਰਹੇ ਹਾਂ, ਕੋਈ ਹੇਰਾ ਫੇਰੀ ਨਹੀਂ ਹੈ ਇਹਦੇ ਵਿੱਚ। ਤੇ ਅਸੀਂ ਇੱਕ ਸੂਟ ਨਾਲ, ਤਿੰਨਾਂ ਸੂਟਾਂ ਦੇ ਨਾਲ ਇੱਕ ਸੂਟ ਦੇਵਾਂਗੇ। ਅਗਰ ਸਿੰਗਲ ਸੂਟ ਵੀ ਕੋਈ ਲੈਣਾ ਚਾਹੁੰਦੀ ਹੈ ਤੇ ਸਿੰਗਲ ਸੂਟ ਵੀ ਆਪਾਂ ਦੇਵਾਂਗੇ, ਪਰ ਉਹਦੇ ਨਾਲ ਫ੍ਰੀ ਸੂਟ ਨਹੀਂ ਮਿਲੇਗਾ। ਤਿੰਨ ਸੂਟਾਂ ਦੇ ਨਾਲ ਹੀ ਫ੍ਰੀ ਸੂਟ ਇੱਕ ਮਿਲੇਗਾ।